ਜਿਉਂਦੇ ਬੰਦੇ ਦੀ ਕਿੰਨੀ ਕੁ ਕੋਈ ਕਦਰ ਕਰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਪਰ ਜੇਕਰ ਮਰੇ ਹੋਏ ਬੰਦੇ ਦੇ ਨਾਲ ਵੀ ਬੇਕਦਰੀ ਕੀਤੀ ਜਾਵੇ ਤਾਂ ਫਿਰ ਸਵਾਲ ਜ਼ਰੂਰ ਖੜੇ ਹੁੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਇੱਕ ਕਬਰਸਤਾਨ ਨੂੰ ਦੇਖ ਰਹੇ ਹੋ ਜਿਸ ਦੇ ਉੱਤੇ ਤਾਲਾ ਲੱਗਿਆ ਹੋਇਆ। ਤਾਂ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਕਬਰਸਤਾਨ ਨੂੰ ਤਾਲਾ ਲਗਾਉਣ ਨੂੰ ਲੈ ਕੇ, ਕਿਉਂਕਿ ਇੱਥੇ ਜਿਹੜਾ ਕਿ ਇੱਕ ਵਿਅਕਤੀ ਦੀ ਮੌਤ ਹੋਈ ਤਾਂ ਉਸ ਨੂੰ ਦਫਨਾਉਣ ਨੂੰ ਲੈ ਕੇ ਪਹਿਲਾਂ ਪਰਚੀ ਕਟਵਾਉਣੀ ਪੈਂਦੀ ਹੈ, ਤਾਂ ਪਰਚੀ ਕੱਟਣ ਦੇ ਮਾਮਲੇ ਨੂੰ ਲੈ ਕੇ ਉੱਥੇ ਜਿਹੜਾ ਕਿ ਵਿਰੋਧ ਕੀਤਾ ਗਿਆ ਤੇ ਉਹਨਾਂ ਨੇ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਇੱਕ ਵਿਅਕਤੀ ਦੇ ਖਿਲਾਫ ਕੇਸ ਦਰਜ ਕਰਵਾਇਆ ਗਿਆ, ਉਹਦੀ ਸ਼ਿਕਾਇਤ ਦਿੱਤੀ ਗਈ ਹੈ। ਦੱਸ ਦਈਏ ਕਿ ਬਠਿੰਡਾ ਗੁਰੂ ਦੀ ਨਗਰੀ ਦੇ ਸ਼ਮਸ਼ੂਰ ਨੇ ਦੱਸਿਆ ਕਿ ਉਹਨਾਂ ਦੇ ਚਾਰ ਦਿਨ ਦੀ ਬੇਟੀ ਨੂੰ ਜਿਹੜਾ ਕਿ ਇੱਥੇ ਦਫਨਾਉਣ ਦੇ ਲਈ ਲੈ ਕੇ ਆਏ ਸੀ, ਪਰ ਪਹਿਲਾਂ ਜਿਹੜਾ ਕਿ ਇੱਥੇ ਪਰਚੀ ਕਟਵਾਉਣੀ ਪਈ, ਉਸ ਤੋਂ ਬਾਅਦ ਪੰਜ ਸੌ ਰੁਪਏ ਵੱਖਰੇ ਵੀ ਤਰੀਕੇ ਨਾਲ ਪਰਚੀ ਕੱਟਣ ਲਈ ਦਿੱਤੇ ਗਏ, ਜਿਹਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਦਿੱਤੀ ਹੈ। ਉਹਨਾਂ ਕਿਹਾ ਕਿ ਕਬਰਸਤਾਨ ਨੂੰ ਕੋਈ ਵੀ ਜਿੰਦਰਾ ਨਹੀਂ ਲਗਾ ਸਕਦਾ, ਪਰ ਇੱਥੇ ਕਬਰਸਤਾਨ ਨੂੰ ਜਿੰਦਰਾ ਲਗਾਇਆ ਹੋਇਆ।
ਇਹ ਇੱਕ ਲੜਕੀ ਸੀ ਚਾਰ ਦਿਨਾਂ ਦੀ, ਗੋਨਿਆਣਾ ਮੰਡੀ ਉਹਦਾ ਘਰ ਹੈ, ਸਮਸੂ ਬਾਈ ਹੈ, ਉਹਨਾਂ ਦੀ ਬੇਟੀ ਚਾਰ ਦਿਨਾਂ ਦੀ ਸੀ। ਉਹਨੂੰ ਦਫਨਾਉਣ ਵਾਸਤੇ ਇਹ ਬਾਬਾ ਹਜ਼ਰਤਨ ਦਰਗਾਹ ਤੇ ਗਿਆ ਕਬਰਸਤਾਨ ਆਪਣੀ ਬੱਚੀ ਨੂੰ ਲੈ ਕੇ ਦਫਨਾਉਣ ਵਾਸਤੇ। ਉੱਥੇ ਇੱਕ ਜਿਹੜਾ ਕਿ ਇਹ ਸ਼ਰਾਰਤੀ ਅਨਸਰ ਅਸ਼ਰਫ, ਇਹ ਆਪਣੇ ਆਪ ਨੂੰ ਉੱਥੇ ਦਾ ਪ੍ਰਧਾਨ ਕਹਿੰਦਾ ਥਾ ਤੇ ਉੱਥੇ ਦਾ ਮਾਲਕ ਮਾਲਕ ਬਣਨ ਦੀ ਇਹਨੇ ਉਹ ਦਾਅਵਾ ਕੀਤਾ ਕਿ ਮੈਂ ਇੱਥੇ ਦਾ ਮਾਲਿਕ ਹਾਂ, ਮੈਂ ਹੈੱਡ ਹਾਂ। ਉੱਥੇ ਕਾਫੀ ਇਹਨੇ ਗੁੰਡਾਗਰਦੀ ਦਿਖਾਈ ਉਹਦੇ ਅੱਗੇ। ਉਹਨੂੰ ਕਹਿਣ ਲੱਗਿਆ ਵੀ ਪਹਿਲਾਂ ਪਰਚੀ ਕਟਾ ਪੰਜ ਸੌ ਰੁਪਏ ਦੀ, ਫਿਰ ਅਸੀਂ ਜਨਾਜ਼ਾ ਦ- ਦਫਨਾਉਣ ਦੇਵਾਂਗੇ, ਜਿਹੜਾ ਕਿ ਸਾਡੇ ਸ਼ਹਿਰ 'ਚ ਨਹੀਂ ਹੈਗਾ। ਸਾਡੇ ਸ਼ਰੀਅਤ ਮੁਤਾਬਿਕ ਉਹ ਨਹੀਂ ਚੱਲਿਆ। ਉਹਨੇ ਸਾਡੇ ਧਰਮ ਦੀਆਂ ਉਹ ਉਲੰਘਣਾ ਵੀ ਕੀਤੀਆਂ ਨਾ, ਗੈਰ ਕਾਨੂੰਨੀ ਭਾਸ਼ਣ ਦਿੱਤਾ, ਗੁੰਡਾਗਰਦੀ ਦਿਖਾਈ। ਉਹਨੂੰ ਕਹਿੰਦਾ ਵੀ ਧੱਕੇ ਨਾਲ ਗੁੰਡਾਗਰਦੀ, ਗੁੰਡਾ ਜਿਵੇਂ ਗੁੰਡਾ ਟੈਕਸ ਨਹੀਂ, ਉਸ ਤਰ੍ਹਾਂ ਦਿਖਾਇਆ। ਕਹਿੰਦਾ ਵੀ ਪਹਿਲਾਂ ਤੂੰ ਪੰਜ ਸੌ ਰੁਪਇਆ ਦੇ, ਫਿਰ ਮੈਂ ਜਨਾਜ਼ਾ ਦਫਨਾਉਣ ਦਊਂਗਾ। ਤੇ ਉਸ ਤੋਂ ਬਾਅਦ ਉਹ ਸ਼ਮਸੂ ਉਹ ਸਾਡੇ ਭਾਈਚਾਰੇ ਕੋਲ ਆਪਣੀ ਸ਼ਿਕਾਇਤ ਲੈ ਕੇ ਆਇਆ ਵੀ ਆਹ ਕੁਛ ਹੋਇਆ। ਤੇ ਅਸੀਂ ਜਿੰਨੇ ਵੀ ਸਾਡੇ ਮੋਹਤਬਾਰ ਥੇ ਮਲੇਰਕੋਟਲੇ ਤੋਂ, ਸਾਡੇ ਸਿੱਖ ਐਂਡ ਮੁਸਲਿਮ ਫਾਊਂਡੇਸ਼ਨ ਸੁਸਾਇਟੀ ਦੇ ਭਾਈਜਾਨ ਮੁਬੀਨ ਖਾਨ, ਉੱਥੇ ਦੇ ਅਸੀਂ ਰਿਪੋਰਟ ਭਜਾਈ, ਸ਼ਾਹੀ ਇਮਾਮ ਤੱਕ ਰਿਪੋਰਟ ਦਿੱਤੀ। ਫਿਰ ਇੱਥੇ ਦੇ ਜਿਹੜੇ ਸਾਡੇ ਡੀਸੀ ਸਾਹਿਬ ਹੈ ਸ਼ੌਕਤ ਅਹਿਮਦ ਜੀ, ਉਹਨਾਂ ਨੂੰ ਰਿਟਨ 'ਚ ਅਸੀਂ ਦਿੱਤਾ ਵੀ ਇਹਨੇ ਗੈਰ ਕਾਨੂੰਨੀ ਕੰਮ ਕੀਤਾ ਹੈ। ਉਹਨੂੰ ਡਰਾਇਆ ਧਮਕਾਇਆ, ਪਰਚੀ ਕੱਟੀ, ਠੀਕ ਹੈ ਨਾ, ਤਾਂ ਉਹਨੇ ਜਨਾਜ਼ਾ ਦਫਨਾਇਆ, ਉਹ ਤੋਂ ਪੈਸੇ ਵਸੂਲੇ ਨੇ, ਗੁੰਡਾਗਰਦੀ, ਧੱਕਾਸ਼ਾਹੀ, ਜੋ ਕਿ ਬਹੁਤ ਗਲਤ ਹੋਇਆ, ਠੀਕ ਹੈ ਨਾ। ਜਿੰਨੇ ਵੀ ਸਾਡੇ ਮੋਹਤਬਾਰ ਥੇ ਇਮਾਮ, ਮੁਫਤੀ, ਸਾਡੀ ਟੀਮ ਮੁਸਲਮ ਬਠਿੰਡੇ ਦਾ ਸਾਡਾ ਭਾਈਚਾਰਾ, ਅਸੀਂ ਸਾਰੇ ਇਕੱਠੇ ਹੋ ਕੇ ਐਸਐਸਪੀ ਨੂੰ ਲਿਖਤ ਦਿੱਤੀ, ਐਪਲੀਕੇਸ਼ਨ ਡੀਸੀ ਸਾਹਿਬ ਨੂੰ। ਤਾਂ ਸੋ ਅੱਜ ਅਸੀਂ ਸਮੂਹ ਭਾਈਚਾਰਾ ਬਠਿੰਡੇ ਦਾ, ਮੁਸਲਮਾਨ ਵੀ ਭਾਈਚਾਰਾ, ਅਸੀਂ ਇੱਥੇ ਦੇ ਜਿਹੜੇ ਸਾਡੇ ਡੀਸੀ ਸਾਹਿਬ ਹੈ ਸ਼ੌਕਤ ਅਹਿਮਦ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਐਸਐਸਪੀ ਮਾਨਯੋਗ ਬਠਿੰਡਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਇਹ ਇਨਸਾਫ ਦਿਲਵਾਇਆ। ਇਹ ਅਸੀਂ ਆਪਣੇ ਸਿਵਲ ਹਸਪੀਟਲ ਦੇ ਚੌਕੀ ਇੰਚਾਰਜ ਆ ਧਰਮਾ ਜੀ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਡੀਐਸਪੀ ਸਾਹਿਬ ਦਾ ਵੀ, ਐਸਐਚਓ ਕਤਵਾਲੀ, ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਇਨਸਾਫ ਮਿਲਿਆ। ਇਹਦੇ ਮਤਲਬ ਕਿ ਇਹਦੀ ਗੁੰਡਾਗਰਦੀ ਖਤਮ ਹੋਈ। ਅਸੀਂ ਇਹੀ ਇਨਸਾ- ਇਨਸਾਫ ਦੀ ਅੱਗੇ ਹੋਰ ਮੰਗ ਕਰਦੇ ਹਾਂ ਮਾਨਯੋਗ ਅਦਾਲਤ 'ਚ ਵੀ ਵੀ ਇਹਨੂੰ ਅਸ਼ਰਫ ਖਾਨ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਇਹਦੀ ਜ਼ਮਾਨਤ ਰੱਦ ਕੀਤੀ ਜਾਵੇ।
ਉੱਥੇ ਹੀ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਮੁਹੰਮਦ ਅਸ਼ਰਫ ਖਾਨ ਦੇ ਉੱਤੇ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਕੱਲ ਮੇਰੇ ਕੋਲੇ ਸਮਸੂਨ ਸਪੁੱਤਰ ਨਸੀਮ ਹੈ, ਵਾਸੀ ਗੁਰੂ ਕੀ ਨਗਰੀ ਦਾ, ਉਹਨੇ ਬਿਆਨ ਦਰਜ ਕਰਾਇਆ ਸੀ ਵੀ ਮੇਰੀ ਲੜਕੀ ਸੀ ਜਿਹਦੀ ਉਮਰ ਚਾਰ ਦਿਨ ਸੀ ਤੇ ਜਿਹਦੀ ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਮੌਤ ਹੋ ਗਈ ਸੀ, ਤੇ ਉਹਦੀ ਡੈੱਡ ਬੋਡੀ ਦਫਨਾਉਣ ਵਾਸਤੇ ਉਹ ਡੈੱਡ ਬੋਡੀ ਲੈ ਕੇ ਕਬਰਸਤਾਨ ਬਾਬਾ ਅ, ਦਰਗਾਹ ਬਾਬਾ ਹਾਜੀ ਰਤਨ ਗਿਆ। ਉੱਥੇ ਉਹ ਡੈੱਡ ਬੋਡੀ ਰੱਖ ਕੇ ਜਦੋਂ ਉਹਨਾਂ ਨੇ ਪਤਾ ਕੀਤਾ ਤਾਂ ਉੱਥੇ ਅ, ਇੱਕ ਹੈਗੇ ਮੁਹੰਮਦ ਅਸ਼ਰਫ ਖਾਨ, ਜਿਹੜੇ ਕਹਿੰਦੇ ਵੀ ਮੈਂ ਦਰਗਾਹ ਜਿਹੜੀ ਕਮੇਟੀ ਹੈ, ਇੰਤਜ਼ਾਮੀਆ ਕਮੇਟੀ ਵੱਡੀ ਮਸਜਿਦ, ਵੱਡੀ ਜਾਮਾ ਮਸਜਿਦ ਦਾ ਵਾਈਸ ਚੇਅਰਮੈਨ ਹੈ। ਤਾਂ ਉਹਨੇ ਉਹਨਾਂ ਨੂੰ ਪਹਿਲਾਂ ਕਿਹਾ ਵੀ ਪਹਿਲਾਂ ਤਾਂ ਤੁਸੀਂ ਵੇਰਵੇ ਦਰਜ ਕਰਾਓ ਕੁੜੀ ਦੀ ਮੌਤ ਦੇ, ਉਹਦੇ ਨਾਂ ਕੀ ਨਾਂ ਸੀ ਉਹਦਾ, ਕਿੰਨੀ ਉਮਰ ਸੀ। ਉਸ ਤੋਂ ਬਾਅਦ ਉਹਨੇ ਇੱਕ ਪਰਚੀ ਕੱਟੀ, ਅ, ਕਬਰ ਪੁੱਟਣ ਦੀ ਇਜਾਜ਼ਤ, ਅਮਦਾਦ ਪਰਚੀ ਦਸ ਰੁਪਏ ਦੀ ਕੱਟੀ। ਕਬਰ ਪੱਟਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਵੀ ਦਬਾਅ ਪਾਇਆ ਉਹਨਾਂ ਤੇ ਵੀ ਤੁਸੀਂ ਪੰਜ ਸੌ ਦੀ ਇੱਕ ਹੋਰ ਪਰਚੀ ਕਟਾਓ ਤਾਂ ਮੈਂ ਤੁਹਾਨੂੰ ਜਿਹੜੀ ਹੈ ਡੈੱਡ ਬੋਡੀ ਦਫਨਾਉਣ ਦੇਵਾਂਗਾ, ਜੇਕਰ ਤੁਸੀਂ ਪਰਚੀ ਨਹੀਂ ਕਟਾਉਂਦੇ ਤਾਂ ਇਹ ਜਿਹੜੀ ਡੈੱਡ ਬੋਡੀ ਹੈ ਨਹੀਂ ਦਫਨਾਈ ਜਾਊਗੀ। ਤਾਂ ਉਹਨੇ ਦਬਾਅ ਪਾ ਕੇ ਉਹਨਾਂ ਤੋਂ ਪੰਜ ਸੌ ਰੁਪਏ ਦੀ ਪਰਚੀ ਕੱਟ ਕੇ ਦਿੱਤੀ, ਜਿਹਦੇ ਤੇ ਸਾਡੇ ਵੱਲੋਂ ਸ਼ਮਸੂਨਸ ਦੇ ਬਿਆਨ ਤੇ ਮੁਕੱਦਮਾ ਨੰਬਰ ਦਸ ਮਿਤੀ ਇੱਕੀ ਇੱਕ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇੱਕ, ਤਿੰਨ ਸੌ ਅੱਠ ਦੋ ਬੀ ਐਨ ਐਸ ਤਹਿਤ ਦਰਜ ਰਜਿਸਟਰ ਕੀਤਾ ਗਿਆ, ਜਿਹਦੇ ਚ ਦੌਰਾਨੇ ਤਫਤੀਸ਼ ਅੱਜ ਸਾਡੇ ਵੱਲੋਂ ਮੁਹੰਮਦ ਅਸ਼ਰਫ ਖਾਨ ਪੁੱਤਰ ਮੁਹੰਮਦ ਹਨੀਫ ਖਾਨ ਵਾਸੀ ਗਲੀ ਨੰਬਰ ਇੱਕ ਹਾਜੀ ਰਤਨ ਬਠਿੰਡਾ ਨੂੰ ਹਸਬ ਜ਼ਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਹੈ ਤੇ ਜਿਹਨੂੰ ਅਸੀਂ ਬਾਂਦਾਵਾਲਾ ਥਾਣਾ ਕਤਵਾਲੀ ਕੀਤਾ, ਜਿਹਨੂੰ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਇਹ ਫਿਰ ਜਿਹੜਾ ਇਹ ਕਹਿੰਦਾ ਜਿਹੜਾ ਜਿਸ ਤਰ੍ਹਾਂ ਪੰਜ ਸੌ ਦਿੱਤੇ ਸੀ, ਇਹ ਲੈ ਨਹੀਂ ਸਕਦੇ ਜੀ ਉਹਨਾਂ ਤੋਂ?
ਇਹਦੇ 'ਚ ਅ, ਜਿਹੜੀ ਅ, ਮੁਸਲਿਮ ਧਰਮ ਦੇ ਅ, ਮੁਤਾਬਕ ਅ, ਕੋਈ ਵੀ ਅ, ਕਬਰਸਤਾਨ ਨੂੰ ਲੌਕ ਨਹੀਂ ਲਗਾਇਆ ਜਾ ਸਕਦਾ ਅਤੇ ਨਾ ਹੀ ਕਿਸੇ ਕਿਸਮ ਦੀ ਕੋਈ ਫੀਸ ਲਈ ਜਾ ਸਕਦੀ।
ਗੈਰ ਕਾਨੂੰਨੀ ਢੰਗ ਨਾਲ ਲੈ।
ਇਹ ਇਹ ਜਿਹੜਾ ਹੈਗਾ ਅ, ਦਬਾਅ ਪਾ ਕੇ ਅ, ਪੈਸੇ ਅ, ਲੈਣੇ ਪਾਏ ਗਏ।
ਅੱਛਾ, ਹੋਰ ਵੀ ਪਤਾ ਲੱਗ ਸਕਿਆ ਇਸ ਤੋਂ ਪਹਿਲਾਂ ਵੀ ਵਸੂਲੀਆਂ ਕੀਤੀਆਂ ਨੇ ਇਸ ਤਰ੍ਹਾਂ ਦੀਆਂ?
ਇਸ ਤੋਂ ਪਹਿਲਾਂ ਕੋਈ ਸਾਡੇ ਕੋਲੇ ਕੰਪਲੇਂਟ ਨਹੀਂ ਆਈ, ਫਿਰ ਵੀ ਜੇਕਰ ਕੋਈ ਪੜਤਾਲ ਚਾਹੁੰਦਾ ਤਾਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਨਹੀਂ, ਫਿਲਹਾਲ ਇਹ ਤੁਸੀਂ ਦੱਸ ਰਹੇ ਹੋ ਚੇਅਰਮੈਨ ਸੀ ਸਰ?
ਇਹ ਵਾਈਸ ਚੇਅਰਮੈਨ ਵੱਡੀ ਜਾਮਾ ਮਸਜਿਦ ਇੰਤਜ਼ਾਮੀਆ ਕਮੇਟੀ ਹੈ ਕੋਈ, ਉਹਨਾਂ ਦਾ ਇਹ ਵਾਈਸ ਚੇਅਰਮੈਨ ਹੈ।
ਕਾਹਦਾ ਚੇਅਰਮੈਨ?
ਚੇਅਰਮੈਨ ਦਾ ਫਾਦਰ ਹੈ ਮੁਹੰਮਦ ਹਨੀਫ ਖਾਨ।
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਇਹਦੇ ਵਿੱਚ ਜੇਕਰ?
ਦੌਰਾਨੇ ਤਫਤੀਸ਼ ਜੇਕਰ ਕੋਈ ਹੋਰ ਕਿਸੇ ਦਾ ਨਾਮ ਵੀ ਆਏ ਅੱਗੇ ਆਉਂਦਾ ਹੈ ਤਾਂ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਖੈਰ ਦੱਸ ਦਈਏ ਕਿ ਇਸ ਘਟਨਾ ਨੂੰ ਲੈ ਕੇ ਮੁਸਲਿਮ ਭਾਈਚਾਰੇ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਉਹਨਾਂ ਕਿਹਾ ਕਿ ਕਬਰਸਤਾਨ ਨੂੰ ਤਾਲਾ ਨਹੀਂ ਲਗਾਇਆ ਜਾ ਸਕਦਾ ਤੇ ਨਾ ਹੀ ਕੋਈ ਪਰਚੀ ਕੱਟੀ ਜਾ ਸਕਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।